ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜੋ ਦਰਸ਼ਨ ਕਰਨ ਅਸੀਂ ਸਾਰੇ ਰਲ ਮਿਲ ਕੇ ਸੰਗਤ ਰੂਪ ਵਿੱਚ ਜਾ ਰਹੇ ਹਾਂ।
ਲਓ ਜੀ, ਬਾਬਾ ਬੁੱਢਣ ਸ਼ਾਹ ਜੀ ਦਰ ਤੇ ਆਪਾਂ ਜਾ ਰਹੇ ਹਾਂ ਹੁਣ।
ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੂਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਦਿੱਤਾ ਜੀ।
ਪਹਿਲਾਂ ਰਸਤਾ ਜ਼ਿਆਦਾ ਲੰਮਾ ਪੈ ਗਿਆ।
ਸੋ ਉਹ ਪਾਵਨ ਅਸਥਾਨ ਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ ਯਾਤਰਾ ਦੇ ਰੂਪ ਵਿੱਚ ਸਤਿਗੁਰੂ ਜੀ ਦੇ ਪਾਵਨ ਸਾਹਿਬਜ਼ਾਦੇ ਛੇਵੇਂ ਪਾਤਸ਼ਾਹ ਜੀ ਦੇ ਉਸ ਅਸਥਾਨ ਦੇ ਦਰਸ਼ਨ ਕਰਨ ਲਈ, ਜਿੱਥੇ ਸਿੱਖ ਸੰਗਤਾਂ ਸਾਰੇ ਭਾਰਤ ਵਿੱਚੋਂ, ਦੇਸਾਂ ਵਿਦੇਸ਼ਾਂ ਵਿੱਚੋਂ ਪਹੁੰਚਦੀਆਂ ਹਨ।
ਲਓ ਜੀ, ਆਪਾਂ ਚੜ੍ਹਾਈ ਤੇ ਚੜ੍ਹ ਗਏ ਬਾਬਾ ਜੀ ਦੇ ਦਰ ਤੇ ਆ ਗਏ, ਬਾਬਾ ਬੁੱਢਣ ਸ਼ਾਹ ਜੀ ਦੇ।
ਅਸੀਂ ਵੀ ਇੱਥੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਹਾਂ, ਤਾਂ ਕਿ ਦਰਸ਼ਨ ਕਰਕੇ ਸਤਿਗੁਰੂ ਜੀ ਦੇ ਪਾਵਨ ਅਸਥਾਨ ਦੇ, ਸੋ ਸਾਹਿਬਜ਼ਾਦਾ ਜੀ ਦੇ ਦਰਸ਼ਨ ਉਸ ਅਸਥਾਨ ਦੇ ਕਰਕੇ ਅਸੀਂ ਵੀ ਆਪਣੇ ਆਪ ਨੂੰ ਨਤਮਸਤਕ ਹੋ ਕੇ ਵੱਡੇ ਭਾਗਾਂ ਵਾਲੇ ਸਮਝ ਸਕੀਏ।
ਬੜੀ ਚੜ੍ਹਾਈ ਆ।
ਸੋ ਭੀੜ ਬਹੁਤ ਹੈ, ਹੋਲੇ ਮਹੱਲੇ ਕਰਕੇ ਸਿੱਖ ਸੰਗਤਾਂ ਬਹੁਤ ਆ ਰਹੀਆਂ ਨੇ। ਜਿੱਥੇ ਰਮਣੀਕ ਪਹਾੜ ਨੇ, ਸੋ ਚੜ੍ਹਾਈ ਬਹੁਤ ਉੱਚੀ ਹੈ ਅਤੇ ਜਿੱਥੇ Guru ਸਾਹਿਬ ਜੀ ਸਾਹਿਬਜ਼ਾਦਾ ਜੀ ਨੇ ਆ ਕੇ ਧਰਤੀ ਨੂੰ ਭਾਗ ਲਾਉਣਾ ਕੀਤੇ।
ਇੱਧਰ ਲਾ ਦੋ।
ਸੋ ਉਹ ਪਾਵਨ ਅਸਥਾਨ, ਚਰਨ ਸ਼ਰਨ ਗੁਰੂ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੋਟ ਹੈ। ਸੋ ਭਾਈ ਗੁਰਦਾਸ ਜੀ ਨੇ ਇਹ ਵਾਕ ਉਚਾਰੇ ਨੇ। ਸੋ ਸਿੱਖ ਸੰਗਤਾਂ ਇਹ ਦਰਸ਼ਨ ਕਰਨ ਜਾ ਰਹੀਆਂ ਨੇ ਤੇ ਗੱਡੀਆਂ ਨੂੰ ਆਪਣੀ ਜਗ੍ਹਾ ਪਾਰਕਿੰਗ ਦੇ ਵਿੱਚ ਲਗਾ ਕਰਕੇ ਉਪਰੰਤ Guru ਜੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਜਾ ਰਹੀਆਂ ਹਨ। ਤੇ ਦੇਖੋ, ਕਈ ਵਾਰ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਕਿ ਕੋਈ ਵਾਹਨ ਖਰਾਬ ਹੋ ਗਿਆ, ਉਹ ਧੱਕਾ ਲਾ ਕੇ ਵੀ ਚੜ੍ਹਾਇਆ ਜਾ ਰਿਹਾ ਸੰਗਤਾਂ ਵੱਲੋਂ। ਸੋ ਇਸ ਤਰ੍ਹਾਂ ਬੇਅੰਤ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚ ਰਹੀਆਂ ਨੇ। ਸੋ ਪਾਵਨ ਦਰਬਾਰ ਸਾਹਮਣੇ ਨਜ਼ਰ ਆ ਰਿਹਾ ਹੈ। ਬੇਅੰਤ ਸੰਗਤਾਂ ਤੁਰ ਕੇ ਆਪਣੇ ਆਪ ਨੂੰ ਸੋ ਆਪਣੇ ਪੈਰਾਂ ਨੂੰ ਸਫਲਾ ਕਰਨਾ, ਤਨ ਨੂੰ, ਮਨ ਨੂੰ, ਧਨ ਨੂੰ ਸਫਲਾ ਕਰਦੇ ਹੋਏ ਸੋ ਜਾ ਰਹੇ ਹਾਂ ਉਸ ਪਾਵਨ ਅਸਥਾਨ ਦੇ ਦਰਸ਼ਨ ਕਰਨ ਲਈ।
ਲਓ ਜੀ, ਹੁਣ ਆਪਾਂ ਚੱਲੇ ਆ ਬਾਬਾ ਬੁੱਢਣ ਜੀ ਦੇ ਦਰ ਤੇ। ਲਓ ਜੀ, ਬਹੁਤ ਦੁਨੀਆ ਆਉਂਦੀ ਹੈ ਬਾਬਾ ਬੁੱਢਣ ਜੀ ਦੇ ਦਰ ਤੇ ਆਪਦੀ ਆਪਦੀਆਂ ਮਨੋਕਾਮਨਾ ਪੂਰੀਆਂ ਕਰਾਉਣ ਲਈ। ਭੀੜ ਬਹੁਤ ਆ
ਜੋ ਸਾਹਿਬਜ਼ਾਦਾ ਜੀ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਪਾਵਨ ਅਸਥਾਨ ਹੈ।
ਕਿਉਂਕਿ ਹੋਲਾ ਮਹੱਲਾ ਚੱਲ ਰਿਹਾ, ਉਹਦੇ ਕਰਕੇ ਭੀੜ ਬਹੁਤ ਜ਼ਿਆਦਾ ਆ।
ਸੋ ਉਸ ਅਸਥਾਨ ਵੱਲ ਜਾਂਦੇ ਹੋਏ ਸੋ ਬੇਅੰਤ ਸੰਗਤਾਂ ਰਾਹ ਦੇ ਵਿੱਚ ਖੜ੍ਹੀਆਂ ਨੇ ਅਤੇ ਜਿਹੜੀਆਂ ਦੇ ਮਨ ਦੀਆਂ ਭਾਵਨਾ ਸੁੱਖਾਂ ਇੱਥੇ ਪੂਰਨ ਹੁੰਦੀਆਂ ਹਨ। ਸੋ ਉਹਨਾਂ ਨੂੰ ਇੱਥੇ ਜੇ ਕਿਸੇ ਨੇ ਸੁੱਖਣਾ ਸੁੱਖ ਲਈ ਕਿ ਮੇਰੀ ਸ਼ਾਦੀ ਹੋ ਜਾਏ, ਵਿਆਹ ਹੋ ਜਾਏ, ਜੋ ਫਿਰ ਇੱਥੇ ਜੋੜੇ ਸਮੇਤ ਪਹੁੰਚਦੇ ਨੇ ਅਤੇ ਨਾਲ ਬੈਂਡ ਵਾਜਾ ਵੀ ਇੱਥੇ ਐਸੇ ਵੀਰ ਜੋ ਖੜ੍ਹੇ ਨੇ ਬਾਬਾ ਜੀ ਦੇ ਅਸਥਾਨ 'ਤੇ, ਉਹਨਾਂ ਨੂੰ ਨਾਲ ਲੈ ਕੇ ਉਹ ਦਰਸ਼ਨ ਕਰਨ ਜਾਂਦੇ ਹੋਏ ਉਹ ਵੀ ਸਾਹਿਬਜ਼ਾਦਾ ਜੀ ਦੇ ਅਸਥਾਨ ਦੇ ਦਰਸ਼ਨ ਕਰਦੇ ਨੇ। ਸੋ ਪਾਵਨ ਅਸਥਾਨ ਹੈ, ਬੇਅੰਤ ਸੰਗਤਾਂ ਦੀ ਭੀੜ ਉਹ ਦਰਸ਼ਨ ਕਰਨ ਲਈ ਜਾ ਰਹੀਆਂ ਨੇ। ਸੋ Guru ਜੀ ਦਾ ਸਾਹਮਣੇ ਅਸਥਾਨ ਨਜ਼ਰ ਆ ਰਿਹਾ ਹੈ। ਗੁਰੂ ਜੀ ਦਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ, Guru ਨਾਨਕ ਕਾ ਚਰਨਾਂ ਨਾਨਕ ਤੇਰੇ।
ਹੂੰ।
ਦਿਨ ਰਾਤ ਪ੍ਰਭ ਦਾ ਗੁਰਸਿੱਖ ਨਾਲ ਸੁਣੀਏ ਹੈ ਜਾਚੇ, ਸੁਣਿਆ ਮੰਨੈ ਤਿਆ ਹੋਏ ਮੀਤਾ, ਕਰਮ ਕਰਮ ਰਚਨ ਜਗ ਕੀਤਾ, ਨਾਨਕ ਕਰੇ ਅਰਦਾਸ ਵਿਸਰ ਨਾਹੀ ਸੋ। Guru ਸਾਹਿਬ ਜੀ ਦੀ ਦਰ ਦੀ ਦੀਵਾਰ ਨਜ਼ਰ ਆ ਰਹੀ ਹੈ, ਭਰੇ ਹੋਏ ਬਾਜ਼ਾਰ, ਜਿੱਥੇ ਲੋਕ ਬਾਜ਼ਾਰ ਵਿੱਚ ਦੁਕਾਨਦਾਰ ਆ ਕੇ ਬੈਠੇ ਨੇ, ਆਪੋ ਆਪਣੀਆਂ ਵਸਤੂਆਂ ਵੇਚ ਰਹੇ ਹਨ।
ਬਾਬਾ ਬੁੱਢਣ ਜੀ ਦਰ ਤੇ ਦੇਖੋ ਕਿੰਨੀ ਸੰਗਤ ਪਹੁੰਚਦੀ ਹੈ, ਆਪਦੀਆਂ ਮਨੋਕਾਮਨਾ ਲੈ ਕੇ ਤੇ ਸਭ ਪੂਰੀਆਂ ਹੁੰਦੀਆਂ ਨੇ।
ਕੁਝ ਸੰਗਤਾਂ ਇੱਥੇ ਦਰਸ਼ਨ ਕਰ ਰਹੀਆਂ ਨੇ। ਇੱਥੋਂ ਇਹ ਚੰਡੀਗੜ੍ਹ ਦੇ ਲੋਕਾਂ ਦੀ ਵਸਤੂਆਂ ਵੀ ਲੈ ਕੇ ਜਾਂਦੀਆਂ ਨੇ ਆਪਣੇ ਵਾਸਤੇ, ਪਰਿਵਾਰ ਵਾਸਤੇ। ਸੋ ਪਾਵਨ ਸਥਾਨ ਹੈ ਸਾਹਿਬਜ਼ਾਦਾ ਜੀ ਦਾ। ਇੱਥੇ ਸੰਗਤਾਂ ਦਰਸ਼ਨ ਕਰਕੇ ਆਪਣੇ ਆਪਣੇ ਭਾਗਾਂ ਵਿੱਚ ਪਹੁੰਚਦੀਆਂ ਨੇ। ਉੱਥੇ
ਆ ਗਿਆ ਜੋੜਾ ਘਰ ਜੀ, ਕਰਾਨੇ ਉਹਦੇ ਜੋੜੇ ਜਮਾ, ਉਸ ਤੋਂ ਬਾਅਦ ਚੱਲਾਂਗੇ ਫਿਰ ਆਪਾਂ ਅੱਗੇ।
ਧੰਨ ਧੰਨ ਬਾਬਾ ਗੁਰਦਿੱਤਾ ਜੀ ਸਾਹਿਬ ਸ੍ਰੀ Guru ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦਾ ਜਨਮ ਕੱਤਕ ਸੁਦੀ ਪੰਦਰਾਂ ਸੰਮਤ ਸੋਲਾਂ ਸੌ ਸੱਤਰ ਸੰਨ ਸੋਲਾਂ ਸੌ ਤੇਰਾਂ ਈਸਵੀ ਮਾਤਾ ਦਮੋਦਰੀ ਜੀ ਦੇ ਪਾਵਨ ਕੁੱਖ ਤੋਂ ਡਰੌਲੀ ਭਾਈ ਜ਼ਿਲ੍ਹਾ ਮੋਗਾ ਵਿਖੇ ਹੋਇਆ। ਆਪ ਜੀ ਦੇ Guru ਪਿਤਾ ਪਾਸੋਂ ਧਾਰਮਿਕ ਅਤੇ ਸ਼ਸਤਰ ਵਿੱਦਿਆ ਪ੍ਰਾਪਤ ਕੀਤੀ। ਇੱਕ ਵਿਸਾਖ ਸੰਮਤ ਸੋਲਾਂ ਸੌ ਇਕਿਆਸੀ ਸੰਨ ਸੋਲਾਂ ਸੌ ਚੌਵੀ ਈਸਵੀ ਨੂੰ ਆਪ ਜੀ ਦਾ ਆਨੰਦ ਕਾਰਜ ਬੀਬੀ ਅਨੰਤੀ ਜੀ ਨਾਲ ਬਟਾਲਾ ਵਿਖੇ ਹੋਇਆ, ਜਿਨ੍ਹਾਂ ਦੀ ਪਾਵਨ ਕੁੱਖ ਤੋਂ ਬਾਬਾ ਧੀਰਮਲ ਜੀ ਸ੍ਰੀ Guru ਹਰਿਰਾਏ ਸਾਹਿਬ ਜੀ ਦਾ ਜਨਮ ਹੋਇਆ। ਪਿਤਾ Guru ਹਰਗੋਬਿੰਦ ਸਾਹਿਬ ਜੀ ਨਾਲ ਅਨੇਕਾਂ ਜੰਗਾਂ ਯੁੱਧਾਂ ਵਿੱਚ ਸ਼ਸਤਰਾਂ ਦੇ ਜੌਹਰ ਵਿਖਾਏ। ਸ਼ਿਕਾਰ ਖੇਡਣ ਸਮੇਂ ਬਾਬਾ ਗੁਰਦਿੱਤਾ ਜੀ ਕੋਲੋਂ ਇੱਕ ਗਊ ਦੀ ਮੌਤ ਹੋ ਜਾਣ ਕਰਕੇ ਗਵਾਲੇ ਦੇ ਇਤਰਾਜ਼ ਕਰਨ 'ਤੇ ਬਾਬਾ ਜੀ ਨੇ ਕਰਾਮਾਤ ਵਿਖਾਉਂਦਿਆਂ ਉਹ ਗਊ ਨੂੰ ਜਿਉਂਦਾ ਕਰ ਦਿੱਤਾ ਅਤੇ Guru ਪਿਤਾ ਜੀ ਨੇ ਇਤਰਾਜ਼ ਕੀਤਾ ਕਿ ਇਹ ਆਪ ਜੀ ਨੇ ਚੰਗਾ ਨਹੀਂ ਕੀਤਾ, ਤਾਂ ਜਿਸ 'ਤੇ Guru ਪਿਤਾ ਜੀ ਨੇ ਕਰਾਮਾਤ ਨੂੰ ਕਹਿਰ ਦਿਖਾਉਂਦਿਆਂ ਸਖਤ ਨਾਰਾਜ਼ਗੀ ਜ਼ਾਹਰ ਕੀਤੀ। ਬਾਬਾ ਜੀ ਨੇ ਇਸ ਸਥਾਨ 'ਤੇ ਚੇਤ ਸੁਦੀ ਦਸ ਸੰਮਤ ਸੋਲਾਂ ਸੌ ਪਚਾਨਵੇਂ ਸੰਨ ਸੋਲਾਂ ਸੌ ਅਠੱਤੀ ਈਸਵੀ ਨੂੰ ਆਪ ਜੀ ਨੇ ਪੰਜ ਭੂਤਕ ਸਰੀਰ ਲੰਮੇ ਪੈ ਗਏ ਧਰਤੀ 'ਤੇ ਉੱਪਰ ਬਸਤਰ ਲੈ ਕੇ ਇਸ ਤਰ੍ਹਾਂ ਛੱਡ ਦਿੱਤਾ ਜਿਵੇਂ ਸੱਪ ਕੁੰਜ ਨੂੰ ਛੱਡਦਾ ਹੈ। ਸੋ ਇਸ ਤਰ੍ਹਾਂ ਇਹ ਪਾਵਨ ਸਥਾਨ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਜੀ ਨੇ ਇਸ ਸਥਾਨ ਦੇ ਪੁਰਾਤਨ ਇਮਾਰਤ ਬਣੀ ਹੋਈ ਹੈ ਜੋ ਹੁਣ ਵੀ ਮੌਜੂਦ ਹੈ। ਦੇਸਾਂ ਵਿਦੇਸਾਂ ਦੀਆਂ ਸੰਗਤਾਂ ਇਸ ਵਿੱਚ ਪੁੱਜ ਕੇ ਦਰਸ਼ਨ ਦੀਦਾਰੇ ਕਰਦੀਆਂ ਹਨ। ਸੋ ਸਾਹਮਣੇ ਆਪ ਜੀ ਦੇਖ ਰਹੇ ਹੋ ਪਾਵਨ ਅਸਥਾਨ Guru ਪਾਤਸ਼ਾਹ ਜੀ ਦੇ ਸਾਹਿਬਜ਼ਾਦਾ ਜੀ ਦਾ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਜੋ ਲਿਖਿਆ ਗਿਆ ਕਹਿੰਦੀਆਂ ਹਨ ਸੰਗਤਾਂ ਤੇ Guru ਸਾਹਿਬ ਜੀ ਦਾ ਵਰ ਹੈ ਕਿ ਦੀਨ ਦੂਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋਈ ਦਿੱਤਾ ਜੀ। ਇਸ ਸਥਾਨ 'ਤੇ ਜੋ ਸਾਹਮਣੇ ਆਪ ਜੀ ਇੱਕ ਨਿੰਮ ਦਾ ਬ੍ਰਿਕਸ਼ ਦੇਖ ਰਹੇ ਹੋ, ਇਹ ਨਿੰਮ ਦਾ ਬ੍ਰਿਕਸ਼ ਬਾਬਾ ਗੁਰਦਿੱਤਾ ਜੀ ਹੱਥ ਵਿੱਚ ਇੱਕ ਟਾਹਣੀ ਸੋਟੀ ਫੜੀ ਹੋਈ ਸੀ, ਜੋ Guru ਪਾਤਸ਼ਾਹ ਜੀ ਦੇ ਸਾਹਿਬਜ਼ਾਦਾ ਜੀ ਨੇ ਇਸ ਜਗ੍ਹਾ 'ਤੇ ਉਹ ਗੱਡ ਦਿੱਤੀ ਅਤੇ ਜੋ ਅੱਜ ਤੱਕ ਮੌਜੂਦ ਹੈ। ਉਹ ਦਰੱਖਤ ਦੇ ਰੂਪ ਵਿੱਚ ਸਾਹਮਣੇ ਆਪ ਜੀ ਦੇਖ ਰਹੇ ਹੋ ਮੌਜੂਦ ਹੈ ਅਤੇ ਜਿਸ ਨੂੰ ਕੱਟਿਆ ਨਹੀਂ ਗਿਆ। ਪੁਰਾਤਨ ਉਹੀ ਥੜਾ ਹੈ, ਉਹੀ ਅਸਥਾਨ ਹੈ ਜਿਸ ਨੂੰ ਲੈਂਟਰ ਦੇ ਵਿੱਚੋਂ ਦੀ ਕੱਢ ਕੇ ਸੋ ਬੇਅੰਤ ਉਸੇ ਤਰ੍ਹਾਂ ਹੀ ਪੁਰਾਣਾ ਸਥਾਨ ਅਤੇ ਨਾਲ ਹੋਰ ਦਰਬਾਰ ਦੂਰ ਦੂਰ ਤੱਕ ਬਣਾ ਕੇ ਇੱਥੇ ਸਿੱਖ ਸੰਗਤਾਂ ਹਾਜ਼ਰੀ ਭਰਦੀਆਂ ਨੇ। ਐਸ ਜੀ ਪੀ ਸੀ ਦਾ ਪ੍ਰਬੰਧ ਹੈ। ਦਾਸ ਵੀ ਕਿਸੇ ਸਮੇਂ ਇੱਥੇ ਦਸ ਦਿਨ ਸੇਵਾ ਕਰਕੇ ਆਇਆ ਹੈ। ਸੋ ਇਹ ਪਾਵਨ ਸਥਾਨ ਹੈ। ਨਾਲ ਹੀ ਇੱਕ ਹੋਰ ਸਥਾਨ ਪੈਂਦਾ ਹੈ ਜਿੱਥੇ Guru ਸਾਹਿਬਜ਼ਾਦਾ ਜੀ ਨੇ ਆਪਣਾ ਅੰਤਿਮ ਸਰੀਰ ਤਿਆਗਿਆ ਸੀ। ਸੋ ਉਹਨਾਂ ਦੀ ਯਾਦ ਵਿੱਚ ਇਹ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੀਨ ਦੁਨੀ ਦਾ ਟਿੱਕਾ ਜੀ ਇਹ ਸਥਾਨ ਮੌਜੂਦ ਹੈ।
ਲਓ ਜੀ, ਹੁਣ ਚੱਲੇ ਆਪਾਂ ਬਾਬਾ ਬੁੱਢਣ ਜੀ ਦੇ ਦਰ ਕਰਨੀ ਨੂੰ। ਪਹਿਲਾਂ ਬਾਬਾ ਗੁਰਦਿੱਤਾ ਜੀ ਦੇ ਗਏ ਸੀ, ਹੁਣ ਆਪਾਂ ਬੁੱਢ ਬਾਬਾ ਬੁੱਢਾ ਜੀ ਦੇ ਚੱਲੇ।
ਹੋ ਰਹੀ ਆ ਸਾਹਮਣੇ ਜੀ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ, ਤੇ ਆਪਾਂ ਉਹ ਕਰਕੇ ਨਦੀ ਪਾਰ ਕਰਕੇ ਫਿਰ ਚੱਲਾਂਗੇ ਉੱਧਰ ਨੂੰ। ਇੱਧਰ ਨੂੰ ਉਤਰਾਂਗੇ ਪੌੜੀਆਂ। ਲਓ ਜੀ,
ਚਲੋ ਬਸ ਅਸ ਇਕੱਠੇ ਹੀ ਆਉਣ, ਐ ਨਾ ਕਰੋ, ਇਕੱਠੇ ਆਉਣ, ਨਾ ਨਾ ਹੁਣ ਏਦਾਂ ਨਾ ਕਰੋ।
ਲਓ ਜੀ, ਇੱਧਰ ਨੂੰ ਆਪਾਂ ਚੱਲਾਂਗੇ ਉੱਪਰ ਪੌੜੀਆਂ ਚੜ੍ਹ ਕੇ ਬਾਬਾ ਬੁੱਢਣ ਸ਼ਾਹ ਜੀ ਜੀ ਦੇ ਦਰਗਾਹ ਤੇ।
ਇੱਕ ਅੱਧੀ ਹੋਵੇ ਯਾਰ, ਬੰਦਾ ਦੇਖ ਲਿਆ। ਦੋ ਆਕੜੀਆਂ ਨੇ, ਦੋ ਦੋ ਤਿੰਨ, ਇੱਕ ਉਹ ਬੈਠੀ ਆ।
ਤਾਂ ਮੰਗਣ ਵਾਲੇ ਬਹੁਤ ਪਰੇਸ਼ਾਨ ਕਰਦੇ ਨੇ ਉਰੇ ਵੀ। ਲਓ ਜੀ, ਆਪਾਂ ਪੌੜੀਆਂ ਚੜ੍ਹ ਕੇ ਚੱਲੇ ਹੁਣ ਦਰਗਾਹ ਤੇ।
ਚੱਲ ਗੁਰੂਆ, ਚੱਲ ਭੱਜ, ਬਾਬੇ ਦੇ ਆਇਆ, ਗੱਲ ਕੀ ਹੈ?
ਸਾਰਾ ਸੈੱਟ ਆਇਓ ਤੇਲ ਧੂਪ ਚਾਦਰ ਅਗਰਬੱਤੀ ਰੁਮਾਲਾ ਸਾਹਿਬ ਆਇਓ। ਆ ਲੈ ਲਓ ਭਾਈ ਆਇਓ, ਤੇਲ ਧੂਪ ਚਾਦਰ ਰੁਮਾਲਾ ਸਾਹਿਬ ਆਇਓ ਜੀ।
ਲਓ ਜੀ, ਅਸੀਂ ਇਸ ਸਮੇਂ ਸਾਰੇ ਸੰਗਤ ਦੇ ਰੂਪ ਵਿੱਚ ਪੀਰ ਬਾਬਾ ਬੁੱਢਣ ਸ਼ਾਹ ਦੀ ਦਰਗਾਹ ਵੱਲ ਜਾ ਰਹੇ ਹਾਂ ਤੇ ਜਿੱਥੇ ਪੀਰ ਬਾਬਾ ਜੀ ਨੇ ਬੇਅੰਤ ਸਾਲ ਭਗਤੀ ਕੀਤੀ।
ਦੁਕਾਨਾਂ ਲੱਗੀਆਂ ਹੋਈਆਂ ਨੇ ਸਾਈਡ ਤੇ ਸਾਰੀਆਂ। ਬਾਬਾ ਜੀ ਦੇ ਝਾੜੂ ਚੜਾਉਣ ਵਾਸਤੇ ਤੇਲ ਵਗੈਰਾ ਵੀ ਉੱਥੇ ਇਹਦੇ ਚੱਲਦਾ।
ਜੋ ਪਿਛੋਕੜ ਇਹਨਾਂ ਦਾ ਇਤਿਹਾਸ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ ਕਿ Guru ਨਾਨਕ ਸਾਹਿਬ ਜੀ ਦੇ ਨਗਰ ਤਲਵੰਡੀ ਵਿਖੇ ਇਹਨਾਂ ਦਾ ਜਨਮ ਹੋਇਆ ਸੀ ਤੇ ਨਾਲ ਹੀ ਇੱਥੇ ਇਸ ਸ਼ਾਂਤਮਈ ਥਾਂ 'ਤੇ ਬੈਠ ਕੇ ਇਹਨਾਂ ਨੇ ਤਪੱਸਿਆ ਕੀਤੀ, ਭਜਨ ਬੰਦਗੀ ਕਰਦੇ ਰਹੇ।
ਦੀਵੇ, ਝਾੜੂ ਵਗੈਰਾ ਜੋ ਕਹਿੰਦੇ ਬਾਬਾ ਜੀ ਦੇ ਉੱਥੇ ਲੈ ਕੇ ਜਾਂਦੀਆਂ ਨੇ ਸੰਗਤਾਂ।
ਕਿਉਂਕਿ ram ਜਪ ਲਵੋ, ਭਾਵੇਂ ਅੱਲਾ ਜਪ ਲਵੋ, ਭਾਵੇਂ ਵਾਹਿਗੁਰੂ ਜਪ ਲਵੋ, ਭਾਵੇਂ ਕ੍ਰਿਸ਼ਨ ਜਪ ਲਵੋ, ਗੱਲ ਇੱਕੋ ਹੀ ਹੈ, ਕਿਉਂਕਿ ਪਰਮੇਸ਼ਰ ਦੇ ਨਾਮ ਹਨ ਵੱਖਰੋ ਵੱਖਰੇ। ਸੋ ਅੱਲਾ ਨੂੰ ਜਪਦੇ ਹੋਏ, ਬੰਦਗੀ ਕਰਦੇ ਹੋਏ, ਅਤੇ ਕਿਉਂਕਿ ਇੱਕ ਸੰਸਾਰ ਦਾ ਰਾਹ ਹੁੰਦਾ ਹੈ, ਇੱਕ ਰੂਹਾਨੀਅਤ ਦਾ ਰਾਹ ਹੁੰਦਾ ਹੈ। ਸੋ ਜਿਹੜੇ ਰੂਹਾਨੀਅਤ ਤੌਰ 'ਤੇ ਜੁੜ ਜਾਂਦੇ ਹਨ ਉਸ ਅੱਲਾ ਦੇ ਨਾਲ, ਵਾਹਿਗੁਰੂ ਦੇ ਨਾਲ, ਸੋ ਉਹ ਸੰਸਾਰ ਦੀ ਪਕੜ ਤੋਂ ਉੱਪਰ ਉੱਠ ਜਾਂਦੇ ਹਨ। ਸੋ ਇਹ ਉੱਪਰ ਉੱਠੇ ਹੋਏ ਜਿਨ੍ਹਾਂ ਦੀ ਸੁਰਤ ਪਰਮੇਸ਼ਰ ਦੇ ਨਾਲ ਜੁੜੀ ਹੋਈ ਸੀ, ਸੋ ਪੀਰ ਬੁੱਢਣ ਸ਼ਾਹ ਦੀ ਉਹ ਦਰਗਾਹ ਹੈ ਜਿੱਥੇ ਇਹਨਾਂ ਨੇ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੋ ਚੱਲ ਕੇ ਆਏ ਮਨੀਕਰਨ ਸਾਹਿਬ ਤੋਂ ਤੇ ਜਾ ਰਹੇ ਸਨ ਕਰਤਾਰਪੁਰ ਵੱਲ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਤਾਂ ਉਸ ਸਮੇਂ ਜਾਂਦੇ ਹੋਏ ਇੱਥੇ ਰੁਕੇ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਨ ਹੀ ਮਨ ਇਸ ਨੇ ਬੇਨਤੀਆਂ ਕੀਤੀਆਂ ਕਿ ਹੇ Guru ਜੀ, ਮੈਨੂੰ ਆ ਕੇ ਦਰਸ਼ਨ ਦੇਵੋ। ਸੋ ਇਸ ਜਗ੍ਹਾ 'ਤੇ ਆ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਰਸ਼ਨ ਦਿੱਤਾ ਇਹਨਾਂ ਪੀਰ ਬੁੱਢਣ ਸ਼ਾਹ ਜੀ ਨੂੰ। ਅਤੇ ਉਸ ਸਮੇਂ ਪੀਰ ਬੁੱਢਣ ਸ਼ਾਹ ਜੀ ਨੇ ਜੋ ਇਹ ਇਹਨਾਂ ਦੀਆਂ ਬੱਕਰੀਆਂ ਸਨ, ਅਤੇ ਬੜੀ ਵਿਲੱਖਣਯੋਗ ਗੱਲ ਹੈ ਕਿ ਸ਼ੇਰ ਦਾ ਜੋ ਖਾਜਾ ਹੁੰਦਾ ਹੈ ਉਹ ਬੱਕਰੀਆਂ ਨੂੰ ਖਾ ਜਾਂਦਾ ਹੈ, ਪਰ ਇੱਥੇ ਉਲਟ ਗੱਲ ਸੀ। ਇੰਨੇ ਸਿਮਰਨ ਦੀ ਸ਼ਕਤੀ ਸੀ ਕਿ ਪੀਰ ਬੁੱਢਣ ਸ਼ਾਹ ਦੀਆਂ ਬੱਕਰੀਆਂ ਨੂੰ ਸ਼ੇਰ ਚਾਰਦਾ ਸੀ। ਇਹ ਬੜੀ ਅਨੋਖੀ ਗੱਲ ਸੀ। ਸੋ ਉਹ ਬੱਕਰੀਆਂ ਦਾ ਦੁੱਧ ਚੋ ਕੇ ਪੀਰ ਬੁੱਢਣ ਸ਼ਾਹ ਜੀ ਨੇ ਤਿੰਨ ਭਾਂਡਿਆਂ ਵਿੱਚ ਲੈ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਭਾਈ ਬਾਲਾ ਜੀ, ਧੰਨ ਭਾਈ ਮਰਦਾਨਾ ਜੀ, ਸੋ ਤਿੰਨਾਂ ਨੂੰ ਹੀ ਛਕਾਉਣ ਵਾਸਤੇ ਲਿਆਇਆ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ, ਮੇਰਾ ਦੁੱਧ ਛਕਣ ਦੀ ਕਿਰਪਾਲਤਾ ਕਰੋ। ਤਾਂ ਉਸ ਸਮੇਂ ਭਾਈ ਬਾਲਾ ਜੀ ਨੇ ਦੁੱਧ ਛਕਿਆ, ਭਾਈ ਮਰਦਾਨਾ ਜੀ ਨੇ ਛਕਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ, ਇਹ ਜੋ ਮੇਰੇ ਹਿੱਸੇ ਦਾ ਦੁੱਧ ਹੈ, ਤੁਸੀਂ ਇਸ ਨੂੰ ਸੰਭਾਲ ਕੇ ਰੱਖੋ, ਅਸੀਂ ਛੇਵੇਂ ਜਾਮੇ ਵਿੱਚ ਆਵਾਂਗੇ, ਫਿਰ ਤੁਹਾਡੇ ਤੋਂ ਆ ਕੇ ਇੱਥੇ ਦੁੱਧ ਛਕਾਂਗੇ। ਸੋ ਉਹੀ ਪਾਵਨ ਦਰਗਾਹ ਹੈ ਪੀਰ ਬੁੱਢਣ ਸ਼ਾਹ ਜੀ ਦੀ। ਤੋ ਇਸ ਜਗ੍ਹਾ 'ਤੇ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸਮਾਂ ਪਾ ਕੇ ਪਹੁੰਚੇ, ਤਕਰੀਬਨ ਇੱਕ ਸੌ ਇੱਕੀ ਸਾਲ ਗੁਜ਼ਰ ਚੁੱਕੇ ਸਨ। ਤਾਂ ਉਸ ਸਮੇਂ ਕਹਿਣਾ ਕੀਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਸਾਹਿਬਜ਼ਾਦਾ ਗੁਰਦਿੱਤਾ ਜੀ ਨੂੰ ਕਿ ਤੁਸੀਂ ਜਾਓ, ਜਾ ਕੇ ਉਸ ਪੀਰ ਬੁੱਢਣ ਸ਼ਾਹ ਤੋਂ ਜੋ ਸਾਡੀ ਅਮਾਨਤ ਦੁੱਧ ਹੈ ਉਹਨਾਂ ਕੋਲ ਸੰਭਾਲਿਆ ਹੋਇਆ ਹੈ, ਉਹ ਦੁੱਧ ਨੂੰ ਛਕ ਕੇ ਆਓ, ਉਸ ਪੀਰ ਦੀ ਮਨ ਦੀ ਭਾਵਨਾਵਾਂ ਸੰਪੂਰਨ ਕਰੋ। ਤਾਂ ਇਸੇ ਤਰ੍ਹਾਂ ਹੋਇਆ। ਬਾਬਾ ਗੁਰਦਿੱਤਾ ਜੀ ਸੱਚੇ ਪਾਤਸ਼ਾਹ ਜੀ ਦਾ ਕਹਿਣਾ ਮੰਨ ਕੇ ਇਸ ਅਸਥਾਨ 'ਤੇ ਪਹੁੰਚੇ ਅਤੇ ਬੁੱਢਣ ਸ਼ਾਹ ਜੀ ਨੂੰ ਕਹਿਣਾ ਕੀਤਾ ਕਿ ਲਿਆਓ ਸਾਡੀ ਅਮਾਨਤ ਜੋ ਦੁੱਧ ਸੰਭਾਲਿਆ ਹੋਇਆ ਹੈ ਆਪ ਜੀ ਨੇ, ਉਹ ਸਾਨੂੰ ਛਕਾਓ। ਤਾਂ ਉਸ ਸਮੇਂ ਪੀਰ ਬੁੱਢਣ ਸ਼ਾਹ ਜੋ ਬੇਅੰਤ ਉਹਨਾਂ ਦੀ ਉਮਰ ਹੋ ਚੁੱਕੀ ਸੀ, ਸੋ ਕੇਸ ਅੱਖਾਂ ਦੇ ਵੀ ਬੜੇ ਦੂਰ ਫਲਿਮਣੀਆਂ ਬੜੀਆਂ ਨੀਵੀਆਂ ਹੋ ਚੁੱਕੀਆਂ ਸਨ। ਉਹ ਉੱਪਰ ਚੁੱਕ ਕੇ ਉਹਨਾਂ ਨੇ ਜਦੋਂ ਵੇਖਣਾ ਕੀਤਾ ਕਿ ਆਪ ਜੀ ਕੌਣ ਹੋ, ਤਾਂ ਉਸ ਸਮੇਂ ਦੱਸਿਆ ਬਾਬਾ ਗੁਰਦਿੱਤਾ ਜੀ ਨੇ ਕਿ ਅਸੀਂ ਛੇਵੇਂ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਹਾਂ ਅਤੇ ਸਾਡੀ ਜੋ ਅਮਾਨਤ ਹੈ, ਦੁੱਧ ਆਪ ਜੀ ਨੇ ਸੰਭਾਲਿਆ ਹੈ, ਉਹ ਆਪ ਜੀ ਛਕਾਓ। ਤਾਂ ਉਸ ਸਮੇਂ ਪੀਰ ਬੁੱਢਣ ਸ਼ਾਹ ਨੇ ਆਖਿਆ ਕਿ ਕਿਰਪਾ ਕਰਕੇ ਮੈਨੂੰ ਉਹੀ ਰੂਪ ਦਿਓ, ਉਹੀ ਦਰਸ਼ਨ ਕਰਾਓ ਧੰਨ ਗੁਰੂ ਨਾਨਕ ਦੇਵ ਜੀ ਦਾ, ਜਦੋਂ ਉਹ ਦੁੱਧ ਨੂੰ ਮੈਂ ਸੰਭਾਲਿਆ ਸੀ। ਤਾਂ ਉਸ ਸਮੇਂ ਧੰਨ ਬਾਬਾ ਗੁਰਦਿੱਤਾ ਜੀ ਨੇ ਆਖਿਆ ਕਿ ਚਲੋ ਜਿਵੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਮਨਜ਼ੂਰ ਹੈ।
Guru ਜੀ ਇਹ ਕੀ ਆ?
ਤੇ ਜਦੋਂ ਸਤਿਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦੇ ਬੈਠੇ ਹਨ, ਤਾਂ ਸਾਹਮਣੇ ਜਦੋਂ ਉਸਨੇ ਉੱਪਰ ਚੱਕ ਕੇ ਵੇਖਣਾ ਕੀਤਾ ਅੱਖਾਂ ਨੂੰ ਪੀਰ ਬੁੱਢਣ ਸ਼ਾਹ ਜੀ ਨੇ, ਤਾਂ ਸਾਹਮਣੇ ਧੰਨ ਬਾਬਾ ਗੁਰਦਿੱਤਾ ਜੀ ਨੇ ਆਪਣਾ ਰੂਪ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਦਰਸ਼ਨ ਕਰਾ ਦਿੱਤਾ ਅਤੇ ਧੰਨਤਾ ਯੋਗ ਹੋ ਗਿਆ ਪੀਰ ਬੁੱਢਣ ਸ਼ਾਹ ਅਤੇ ਦੁੱਧ ਛਕ ਕੇ ਪੀਰ ਬੁੱਢਣ ਸ਼ਾਹ ਨੂੰ ਨਿਹਾਲ ਕੀਤਾ। ਸੋ ਇਹ ਪਾਵਨ ਦਰਗਾਹ ਹੈ ਪੀਰ ਬੁੱਢਣ ਸ਼ਾਹ ਜੀ ਦੀ, ਜਿੱਥੇ ਉਹਨਾਂ ਦਾ ਧੂਣਾ ਵੀ ਨਾਲ ਚੱਲ ਰਿਹਾ ਹੈ। ਬੇਅੰਤ ਸੰਗਤਾਂ ਦਰਸ਼ਨ ਕਰਦੀਆਂ ਨੇ, ਤਨ ਮਨ ਧਨ ਕਰਕੇ ਸੇਵਾਵਾਂ ਕਰਕੇ, ਤੇਲ ਚੜ੍ਹਾ ਕੇ, ਬੇਅੰਤ ਸੇਵਾਵਾਂ ਕਰਕੇ ਇੱਥੇ ਪੀਰ ਬੁੱਢਣ ਸ਼ਾਹ ਜੀ ਦੇ ਉਹ ਬਣੀਆਂ ਸਾਹਮਣੇ ਬੱਕਰੀਆਂ ਵੀ ਨੇ, ਸ਼ੇਰ ਵੀ ਹੈ, ਯਾਦਾਂ ਹਨ ਉਸ ਸਮੇਂ ਦੀਆਂ। ਸੋ ਇੱਥੇ ਸੰਗਤਾਂ ਪਹੁੰਚਦੀਆਂ ਨੇ, ਜਿੱਥੇ ਬਾਬਾ ਗੁਰਦਿੱਤਾ ਜੀ ਦਰਸ਼ਨ ਕਰਦੀਆਂ ਨੇ ਉੱਥੇ ਸੰਗਤਾਂ। ਇਹਨਾਂ ਗੁਰੂ ਪਿਆਰਿਆਂ ਦੇ, ਪੀਰ ਬੁੱਢਣ ਸ਼ਾਹ ਜੀ ਦੇ ਵੀ ਸੰਗਤਾਂ ਦਰਸ਼ਨ ਕਰਕੇ ਜਾਂਦੀਆਂ ਹਨ। ਸੋ ਇੱਥੇ ਮਨ ਦੀਆਂ ਭਾਵਨਾ ਮੁਰਾਦਾਂ ਸਭ ਦੀਆਂ ਪੂਰੀਆਂ ਹੁੰਦੀਆਂ ਨੇ। ਗੱਲ ਹੈ ਸਿਮਰਨ ਦੀ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਉਧਰੇ ਮੂਚਾ। ਸੋ ਜਿਨ੍ਹਾਂ ਨੇ ਉਸ ਅੱਲਾ ਦੀ ਬੰਦਗੀ ਕੀਤੀ, ਵਾਹਿਗੁਰੂ ਦਾ ਸਿਮਰਨ ਕੀਤਾ, ਸੋ ਹਮੇਸ਼ਾ ਹੀ ਉਹ ਧੰਨਤਾ ਯੋਗ ਹੋ ਜਾਂਦੇ ਨੇ। ਤੇ ਨਾਲ ਆਖਿਆ ਕਿ ram ram ਨਾਮ ਉਰ ਮੈਂ ਜਿਹੋ ਜਾ ਕੇ ਸਮ ਨਹੀਂ ਕੋਈ।
ਲਓ ਜੀ, ਟਾਈਮ ਹੋ ਗਿਆ, ਸੱਤ ਵੱਜ ਚੁੱਕੇ ਨੇ ਉਸ ਟਾਈਮ, ਤੇ ਹੁਣ ਆਪਾਂ ਚੱਲੇ ਹਾਂ ਵਾਪਸੀ।
ਸੋ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ।
ਦਰਸ਼ਨ ਮੇਲੇ ਕਰਕੇ ਇੱਧਰੋਂ ਤੇ ਹੁਣ ਆਪਾਂ ਚੱਲਾਂਗੇ ਵਾਪਸੀ ਲਈ। ਜਿਨ੍ਹਾਂ ਨੇ ਜੋੜੇ ਨਹੀਂ ਪਾਏ, ਉਹ ਜੋੜੇ ਪਾਉਣ ਲੱਗੇ ਨੇ ਆਪਦੇ।
ਜਿਨ੍ਹਾਂ ਨੇ ਗੁਰੂ ਦਾ ਮੰਤਰ ਜਪ ਲਿਆ, ਉਹ ਧੰਨਤਾ ਯੋਗ ਹੋ ਜਾਂਦੇ ਨੇ। ਸੋ ਭਰਿਆ ਬਾਜ਼ਾਰ ਹੈ। ਸੋ ਸਿੱਖ ਸੰਗਤਾਂ ਜਿੱਥੇ ਹੋਰ ਬੇਅੰਤ ਦੁਨੀਆ ਦੇ ਲੋਕ ਪੀਰ ਬੁੱਢਣ ਸ਼ਾਹ ਜੀ ਦਰਸ਼ਨ ਕਰਦੇ ਨੇ, ਬਾਜ਼ਾਰਾਂ ਵਿੱਚੋਂ ਵਸਤੂਆਂ ਖਰੀਦ ਕਰਕੇ ਆਪਣੇ ਘਰਾਂ ਨੂੰ ਯਾਦ ਵਜੋਂ ਲੈ ਕੇ ਜਾਂਦੇ ਨੇ।
ਉਸ ਤੋਂ ਬਾਅਦ ਆਪਾਂ ਚੱਲਾਂਗੇ ਆਪਣੀਆਂ ਗੱਡੀਆਂ ਕੰਨੀ। ਲਓ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਹੈ, ਹਨੇਰਾ ਹੋ ਚੁੱਕਿਆ ਹੈ, ਆਸਮਾਨ ਨੀਲਾ ਚਮਕਦਾ ਹੈ,
ਸੋ ਪੀਰ ਬੁੱਢਣ ਸ਼ਾਹ ਦਾ ਅਸਥਾਨ ਹੈ ਪਹਾੜੀ ਦੇ ਉੱਪਰ।
ਨੀਲਾ।
ਸੋ ਇੱਥੇ ਦਰਸ਼ਨ ਕਰਕੇ ਸਾਰੇ ਲੋਕ ਆਪਣੇ ਆਪ ਨੂੰ ਧੰਨਤਾ ਯੋਗ ਸਮਝਦੇ ਹਨ।
ਚੱਲੇ ਹੁਣ ਵਾਪਸੀ।
ਆ ਗਿਆ ਜੀ ਵੇਖੋ ਵਰਸ਼ਾਂ ਦਾ ਲਾੜਾ। ਗੋਰੇ ਅਜੇ ਤੂੰ ਵਿਆਹ ਕਰਾਉਣਾ, ਨੀਚੇ ਉਤਰਿਆ
ਲਓ ਜੀ,
ਵੀਰ ਜੀ ਐਦਾਂ ਕਿ ਖੈਰੀ ਮੇਰੀ ਉੱਠ ਵੇਖੀ ਨਹੀਂ ਜਵਾਬ।
ਚੱਲੇ ਜਾਵੇ ਵਾਪਸੀ। ਚੱਲੇ ਆਪਾਂ ਨਦੀ ਪਾਰ ਕਰਾਂਗੇ ਰਾਤ ਨੂੰ। ਪੌੜੀਆਂ ਆ ਗਈਆਂ ਦੇਖ ਕੇ।
ਆ ਗਿਆ ਜੀ ਦੇਖੋ ਅਰਸ਼ਾਂ ਦਾ ਤਾਰਾ, ਆ ਗਿਆ ਜੀ ਪਿਆਰਾ
ਮੈਂ ਫੜ ਕੇ ਹੀ ਉਤਰਨਾ ਵੀਰੇ, ਫੜ ਕੇ ਉਤਰਨ ਦਾ ਫਾਇਦਾ।
ਹੂੰ ਹੂੰ ਹੂੰ
ਮੇਰਾ
ਹੁਣ ਵੀਰੇ ਇੱਕ ਮਿੰਟ ਪਹਿਲਾਂ ਮੈਂ ਫੜਾਂਗੀ, ਤੁਸੀਂ ਮੇਰੇ ਪਿੱਛੇ।
ਅੱਲਾ ਦਾ ਮਹਿਬੂਬ ਆਇਆ, ਅੱਲਾ ਦਾ ਮਹਿਬੂਬ ਆਇਆ, ਉਹ ਗੱਜ ਗਿਆ ਜੱਗ ਸਾਰਾ। ਆ ਗਿਆ ਜੀ ਵੇਖੋ ਅਰਸ਼ਾਂ ਦਾ ਤਾਰਾ।
ਲਓ ਜੀ, ਰਾਤ ਨੂੰ ਕਰ ਰਹੇ ਆਪਾਂ ਨਦੀ ਪਾਰ। ਕਿਹੜੀ ਨਦੀ ਹੈ ਭਾਈ ਸਾਹਿਬ?
ਡਾ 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 ਡਾ। ਆ ਗਿਆ ਜੀ ਦੇਖੋ ਅਰਸ਼ਾਂ ਦਾ ਤਾਰਾ, ਅੱਲਾ ਦਾ ਮਹਿਬੂਬ ਆਇਆ।
ਸਾਢੇ ਸੱਤ ਦਾ ਟਾਈਮ ਹੋ ਗਿਆ। ਨਦੀ ਦੇਖ ਤੁਸੀਂ ਦੇਖ ਸਕਦੇ ਹੋ।
ਆ ਗਿਆ ਮੁਸਕਾਨ।
ਇਹ ਸ਼ਾਂਤ ਵੈਸੇ ਹੀ ਲੱਗਦਾ, ਪਰ ਹੈ ਤੇਜ਼ ਹੀ ਹੈ ਵੀ।
ਹਾਂ।
Very very good. ਚਲੋ ਚਲੋ, ਪਾਵਰ।
ਲਓ ਜੀ, ਗੱਡੀਆਂ 'ਚ ਆਪਾਂ ਬੈਠ ਗਏ ਤੇ ਹੁਣ ਆਪਾਂ ਨੇ ਵਾਪਸੀ ਦੀ ਤਿਆਰੀ ਕਰ ਲਿੱਤੀ ਹੈ। ਤੇ ਜਾਂਦੇ ਜਾਂਦੇ ਆਪਾਂ ਦੇਖਦੇ ਹਾਂ, Guru ਮਹਾਰਾਜ ਨੇ ਕਿਰਪਾ ਕਰੀ ਤਾਂ ਆਪਾਂ ਜਾਂਦੇ ਹੋਏ
ਪਰਿਵਾਰ ਵਿਛੋੜਾ, ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ।
ਹਾਂ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਨਮਸਤਕ ਹੋ ਕੇ ਫੇਰ ਆਪਾਂ ਜਾਵਾਂਗੇ ਘਰ ਨੂੰ। ਉਦੋਂ ਤੱਕ ਇੱਧਰੋਂ ਸਾਰੇ ਕਿਤੇ ਵਧੀਆ ਦਰਸ਼ਨ ਮੇਲੇ ਹੋ ਗਏ। ਹੁਣ ਆਪਾਂ ਨੇ ਗੱਡੀਆਂ ਪਾ ਲਈਆਂ ਵਾਪਸੀ ਲਈ। ਰਾਤ ਦੇ ਵੱਜ ਚੁੱਕੇ ਆ ਸਾਢੇ ਸੱਤ। ਲਓ ਜੀ, ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ। ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਵੀ ਤੇ ਆਪਾਂ ਵੀ ਕਰਦੇ ਹਾਂ ਦਰਸ਼ਨ।
ਬਿਲਕੁਲ ਭੀੜ ਆ ਯਾਰ ਉਹਦੇ, ਪਤਾ ਨਹੀਂ ਹੋਲੇ ਮਹੱਲੇ ਕਰਕੇ। ਮੈਂ ਮੋਬਾਈਲ ਦੇਖ ਕੇ ਤਾਂ ਮੈਨੂੰ ਜਦੇ, ਮੈਂ ਮੋਬਾਈਲ ਨਹੀਂ ਦੇਖ ਸਕਦਾ ਗੱਡੀ 'ਚ ਯਾਰ, ਮੈਨੂੰ ਜਦੇ ਘਬਰਾਹਟ ਹੋਣ ਲੱਗ ਜਾਂਦੀ ਆ।
ਲਓ ਜੀ, ਗੱਡੀ ਲਾਈ ਹੈ ਪਾਰਕਿੰਗ 'ਚ। ਗੱਡੀ ਲਾਈ ਹੈ ਪਾਰਕਿੰਗ 'ਚ, ਫਿਰ ਆਪਾਂ ਕਰਦੇ ਹਾਂ ਦਰਸ਼ਨ Guru ਮਹਾਰਾਜ ਜੀ ਦੇ। ਲਓ ਜੀ, ਚੱਲੇ ਹੁਣ Guru ਕੇ ਲੰਗਰ ਪ੍ਰਸ਼ਾਦਾ ਛਕ ਕੇ ਫੇਰ ਆਪਾਂ ਚੱਲਾਂਗੇ Guru ਸਾਹਿਬ ਦੇ ਦਰਸ਼ਨ ਕਰਨ ਲਈ।
ਲਓ ਸੰਗਤ ਜੀ, ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ। ਸੋ ਇਸ ਜਗ੍ਹਾ 'ਤੇ ਧੰਨ Guru ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਉਸ ਸਮੇਂ ਜੋ Guru ਜੀ ਦਾ ਕਿਲ੍ਹਾ ਛੱਡਣ ਤੋਂ ਬਾਅਦ Anandpur Sahib ਜੀ ਦਾ ਇੱਥੇ ਪਰਿਵਾਰ ਪਹੁੰਚਿਆ ਸੀ ਅਤੇ ਇੱਥੇ ਸਰਸਾ ਨਦੀ ਬਹੁਤ ਭਰ ਕੇ ਚੱਲਦੀ ਸੀ। ਸੋ ਇਸ ਜਗ੍ਹਾ 'ਤੇ Guru ਪਾਤਸ਼ਾਹ ਜੀ ਦਾ ਪਰਿਵਾਰ, ਕਿਉਂਕਿ ਉਸ ਸਮੇਂ ਬੇਅੰਤ ਨਦੀ ਉਛਾਲ 'ਤੇ ਸੀ, ਉਫਾਨ 'ਤੇ ਹੋਣ ਕਰਕੇ, ਸੋ ਜਿੱਥੇ ਬਹੁਤ ਇਤਿਹਾਸਕ ਅਸਥਾਨ ਅਤੇ ਹੋਰ ਵਸਤੂਆਂ, ਇੱਥੇ Guru ਜੀ ਦਾ ਸਾਹਿਤਕ ਖਜ਼ਾਨਾ, ਸਿੰਘ, ਹੋਰ ਵਸਤੂਆਂ ਪਾਣੀ 'ਚ ਰੁੜ ਗਈਆਂ।
ਲਓ ਜੀ, ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਜੀ ਦੀਆਂ ਪੌੜੀਆਂ ਚੜ੍ਹ ਰਹੇ ਆਪਾਂ ਤੇ ਕਰਦੇ ਹਾਂ Guru ਮਹਾਰਾਜ ਸਾਹਿਬ ਦੇ ਦਰਸ਼ਨ।
ਉੱਥੇ ਨਾਲ Guru ਜੀ ਦਾ ਪਰਿਵਾਰ ਵੀ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਪਾਸੇ ਵੱਡੇ ਸਾਹਿਬਜ਼ਾਦੇ ਧੰਨ Guru ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਸਾਹਿਬ ਵੱਲ ਗਏ ਅਤੇ ਦੂਜੇ ਪਾਸੇ ਧੰਨ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਉਹ ਇੱਧਰ ਗੰਗੂ ਵੱਲ, ਸੋ ਗੰਗੂ ਸਹੇੜੀ ਪਿੰਡ ਵੱਲ ਹੋ ਗਏ ਅਤੇ ਉੱਧਰ ਮਾਤਾ ਸੁੰਦਰ ਕੌਰ ਜੀ, ਭਾਈ ਮਨੀ ਸਿੰਘ ਜੀ ਉਹ ਦਿੱਲੀ ਵੱਲ ਚਲੇ ਗਏ। ਸੋ Guru ਜੀ ਦਾ ਪਰਿਵਾਰ ਇੱਥੇ ਵਿਛੜਿਆ।
ਸੋ ਇਹ ਪਰਿਵਾਰ ਤੇ Guru ਜੀ ਨੇ ਫਿਰ ਕਰੜੇ ਬਚਨ ਵੀ ਆਖ ਦਿੱਤੇ ਕਿ ਸਰਸਾ ਨਾਲਾ Guru ਕਾ ਮਾਰਾ, ਕਿ ਅੱਜ ਤੋਂ ਬਾਅਦ ਤੂੰ ਨਹੀਂ ਚੜ੍ਹੇਗਾ। ਸੋ ਅੱਜ ਤੋਂ ਬਾਅਦ ਫਿਰ ਇਹ ਮੁੜ ਕੇ ਇਹ ਉਸ ਦਿਨ ਉਸ ਦਿਨ ਜਿੰਨਾ ਨਹੀਂ ਚੜ੍ਹਿਆ ਜਿੰਨਾ ਕਿ ਉਸ ਸਮੇਂ ਚੜ੍ਹਿਆ ਸੀ, ਜਿੱਥੇ Guru ਜੀ ਦੇ ਇਹ ਪਰਿਵਾਰ ਦਾ ਜੋ ਵਿਛੋੜਾ ਪਿਆ। ਸੋ ਤਾਂ ਹੀ ਇਹਨੂੰ ਪਰਿਵਾਰ ਵਿਛੋੜਾ ਸਾਹਿਬ ਕਹਿੰਦੇ ਹਨ। ਸੋ ਬੜੇ ਉੱਚੀ ਜਗ੍ਹਾ 'ਤੇ ਹੈ, ਇੰਨੀ ਜਗ੍ਹਾ 'ਤੇ ਉਦੋਂ ਪਾਣੀ ਚੱਲਿਆ। ਸੋ ਆਪ ਜੀ ਅੰਦਾਜ਼ਾ ਲਾ ਸਕਦੇ ਹੋ ਕਿ ਉੱਤੇ ਚੜ੍ਹ ਕੇ ਜੋ ਨੀਚੇ ਵੱਲ ਦੇਖਦੇ ਹਾਂ ਤਾਂ ਬਹੁਤ ਭਿਆਨਕ ਮੰਜ਼ਰ ਨਜ਼ਰ ਆਉਂਦਾ ਹੈ। ਸੋ ਅੱਜ ਵੀ ਉਹ ਪੁਰਾਣੀ ਯਾਦ ਵਿੱਚ ਸਿੱਖ ਸੰਗਤਾਂ ਇੱਥੇ ਨਗਰ ਕੀਰਤਨ ਲੈ ਕੇ ਪਹੁੰਚਦੀਆਂ ਨੇ ਉਸ ਦਿਨ ਜਿਸ ਦਿਨ Guru ਜੀ ਇੱਥੇ ਆਏ ਸਨ। ਸੋ ਪਾਣੀ ਦੇ ਵਿੱਚੋਂ ਦੀ ਹੁੰਦੇ ਹੋਏ, ਕਿਉਂਕਿ ਪਾਣੀ ਹੁਣ ਥੋੜ੍ਹਾ ਹੁੰਦਾ ਹੈ, ਓਨਾ ਨਹੀਂ। ਸੋ ਇਹ ਪਰਿਵਾਰ ਵਿਛੋੜਾ ਸਾਹਿਬ Guru ਜੀ Guru ਜੀ ਦਾ ਦਸਵੇਂ ਪਾਤਸ਼ਾਹ ਜੀ ਦਾ ਪਾਵਨ ਅਸਥਾਨ ਹੈ। ਸੋ ਜਿੱਥੇ ਸੰਗਤਾਂ ਦਰਸ਼ਨ ਕਰਕੇ, Guru ਪਾਤਸ਼ਾਹ ਦੇ ਦਰਸ਼ਨ ਕਰਕੇ, ਇਤਿਹਾਸ ਨੂੰ ਮਨ ਵਿੱਚ ਵਸਾ ਕੇ ਸੋ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦੀਆਂ ਹਨ। ਸੋ ਪਾਵਨ ਇਤਿਹਾਸ ਦਸਵੇਂ ਪਾਤਸ਼ਾਹ ਜੀ ਦਾ ਇਸ ਨਾਲ ਜੁੜਿਆ ਹੈ। ਸੋ ਸਰਸਾ ਨਦੀ, ਸੋ ਜਿੱਥੇ ਕਿ ਅੰਗਰੇਜ਼ ਸਰਕਾਰ ਨੇ ਭਾਖੜਾ ਨਹਿਰ ਨੂੰ ਕੱਢਣ ਲਈ ਇਸ ਸਥਾਨ ਨੂੰ ਵਿੱਚ ਆਉਂਦਾ ਸੀ, ਪਰ ਉਹਨਾਂ ਨੇ ਧਾਰਮਿਕ ਅਕੀਦੇ ਨੂੰ ਆਪ ਵੀ ਮੰਨਦੇ ਹੋਏ ਅਤੇ ਨਾਲ ਜਿੱਥੇ ਇਸ ਪਾਵਨ ਇਤਿਹਾਸ ਦੀ ਜਦੋਂ ਖੁਦਾਈ ਕੀਤੀ ਗਈ, ਵਿੱਚੋਂ ਵਸਤੂਆਂ ਵੀ ਨਿਕਲੀਆਂ। ਸੋ ਪਾਵਨ ਵਸਤੂਆਂ ਵੀ ਸਾਹਮਣੇ ਹਨ। ਦਰਸ਼ਨ ਕਰਨ ਕਰਕੇ ਸੰਗਤਾਂ ਉਸ ਇਤਿਹਾਸ ਨੂੰ ਮਨ ਵਿੱਚ ਵਸਾਉਂਦੀਆਂ ਨੇ। ਸੋ ਪਾਵਨ ਇਤਿਹਾਸ Guru ਪਾਤਸ਼ਾਹ ਜੀ ਦਾ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਪਾਤਸ਼ਾਹੀ ਦਸਵੀਂ, ਅਤੇ ਨਾਲ ਇਹ ਜੋ ਨਹਿਰ ਦੇ ਵਿੱਚ ਵਿੰਗ ਪਾਇਆ ਗਿਆ ਹੈ, ਸੋ ਨਹਿਰ ਵੀ ਪੂਰਨ ਤੌਰ 'ਤੇ ਸਿੱਧੀ ਨਹੀਂ ਕੱਢੀ ਗਈ ਕਿਉਂਕਿ Guru ਘਰ ਵਿੱਚ ਆਉਂਦਾ ਸੀ। ਸੋ ਪਾਵਨ ਅਸਥਾਨ ਇਹ ਉਸੇ ਤਰ੍ਹਾਂ ਸੁਸ਼ੋਭਿਤ ਹੈ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ। ਸੋ ਖੰਡਾ ਸਾਹਿਬ ਹੈ, ਬਾਟਾ ਸਾਹਿਬ ਹੈ ਅਤੇ ਸ੍ਰੀ ਸਾਹਿਬ ਹੈ, ਜੋ ਪੁਰਾਤਨ ਖੋਜ ਦੇ ਇਸ ਸਥਾਨ ਵਿੱਚੋਂ ਨਿਕਲੀਆਂ ਅਤੇ ਦਰਸ਼ਨ ਕਰਨ ਵਾਸਤੇ ਸ਼ੀਸ਼ੇ ਵਿੱਚ ਜੜ ਕੇ ਉਹ ਵਸਤੂਆਂ ਰੱਖੀਆਂ ਹੋਈਆਂ ਨੇ। ਸਿੱਖ ਸੰਗਤਾਂ ਇਤਿਹਾਸਕ ਇਸ ਯਾਦ ਨੂੰ ਦਰਸ਼ਨ ਕਰਕੇ Guru ਸਾਹਿਬ ਦੀ ਯਾਦ ਚਿੱਤ ਵਿੱਚ ਆਉਂਦੀ ਹੈ। ਸੋ ਸਿੱਖ ਸੰਗਤਾਂ ਬਹਿ ਕੇ ਹਾਜ਼ਰੀ ਭਰਦੀਆਂ ਨੇ Guru ਪਾਤਸ਼ਾਹ ਜੀ ਦੀ। ਸੋ ਹਾਜ਼ਰੀ ਭਰਨੀ ਵੀ ਚਾਹੀਦੀ ਹੈ ਕਿ Guru ਮਹਾਰਾਜ ਜੀ ਦੇ ਕੋਲ ਬਹਿ ਕੇ ਜਿੱਥੇ ਆਪਾਂ ਪਰਿਕਰਮਾ ਕਰਦੇ ਹਾਂ, ਮੱਥਾ ਟੇਕਦੇ ਹਾਂ, ਉੱਥੇ ਨਾਲ ਕੁਛ ਮਿੰਟ ਬਹਿ ਕੇ Guru ਪਾਤਸ਼ਾਹ ਦੀ ਉਸ ਯਾਦ ਨੂੰ ਤਾਜ਼ਾ ਕਰਦੇ ਹੋਏ, ਸਤਿਗੁਰੂ ਜੀ ਦਰਸ਼ਨ ਕਰਦੇ ਹੋਏ, ਸੋ ਜਿੱਥੇ ਦਰਸ਼ਨ ਕਰਕੇ ਆਪਣਾ ਤਨ ਮਨ ਧਨ ਸਫਲਾ ਕਰੀਦਾ ਹੈ ਅਤੇ Guru ਪਾਤਸ਼ਾਹ ਦੀਆਂ ਅਸੀਸਾਂ ਖੁਸ਼ੀਆਂ ਲਈਆਂ ਜਾਂਦੀਆਂ ਹਨ।
ਲਓ ਜੀ, ਹੁਣ ਆਪਾਂ ਦਰਸ਼ਨ ਕਰਕੇ ਹੋ ਗਏ ਫਰੀ ਤੇ ਹੁਣ ਆਪਾਂ ਨੂੰ ਚੱਲੇ ਹਾਂ ਘਰ ਨੂੰ ਤੇ ਸਿੱਧਾ ਘਰ ਨੂੰ ਚੱਲਾਂਗੇ ਹੁਣ ਆਪਾਂ।
ਸੋ ਇਹ ਪਾ ਗੁਰਦੁਆਰਾ ਪਾਵਨ ਹੈ, ਇਸ ਦਾ ਨਾਮ ਹੈ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ।
ਕੋਈ ਰਸਤੇ ਦੀ ਸਟੇ ਨਹੀਂ ਹੈਗੀ। ਹਨੇਰਾ ਹੀ ਬਹੁਤ ਹੋ ਚੁੱਕਿਆ, ਸਾਢੇ ਅੱਠ ਵੱਜ ਚੁੱਕੇ ਨੇ ਤੇ ਹੁਣ ਆਪਾਂ ਚੱਲਾਂਗੇ ਘਰ ਨੂੰ।
ਲਓ ਜੀ, ਖੜ ਗਏ ਆਪਾਂ ਰਸਤੇ 'ਚ ਥੋੜ੍ਹਾ ਜਿਹਾ, ਕਹਿੰਦੇ ਕੋਈ ਚਿਪਸ ਚਿਪਸ ਕੁਰਕੁਰੇ ਲੈ ਲਈਏ, ਕਹਿੰਦੇ ਕੁਛ ਪੀਣ ਵਾਸਤੇ ਵੀ ਲੈ ਲਈਏ, ਫਿਰ ਚੱਲਦੇ ਹਾਂ ਆਪਾਂ ਅੱਗੇ। ਟ੍ਰੈਫਿਕ ਵਧੀਆ ਚੱਲਦੀ ਪਈ ਆ ਫੁੱਲ। ਦੇਖੋ ਘਰੇ ਕਦੋਂ ਵੜਾਂਗੇ ਜਾ ਕੇ, ਘਰੇ ਜਾਣ ਦਾ ਹਜੇ ਕੋਈ ਟਾਈਮ ਟੇਬਲ ਨਹੀਂ। ਰੁਕਿਆ ਸਾਰਿਆਂ ਨੇ ਰੁਕਿਆ ਬਾਹਰ, ਦੇਖਦੇ ਹਾਂ ਫਿਰ। ਦਸ ਵੱਜ ਚੁੱਕੇ ਨੇ ਜੀ, ਹੁਣ ਚੱਲਾਂਗੇ ਵਾਪਸੀ ਘਰ ਨੂੰ ਪਟਿਆਲੇ। ਤੇ ਬਾਈ ਦੇ ਥੈਲੇ ਗਿਰ ਗਏ ਬਈ ਰੇਹ ਵਾਲੇ, ਚੁਕਾਉਣ ਲੱਗਿਆ ਹੁਣ ਅਸੀਂ। ਹੋਰ ਥੈਲੇ ਗਿਰ ਗਏ ਰਸਤੇ 'ਚ, ਬਹੁਤ ਦੂਰ ਗਿਰ ਗਏ ਬਾਈ ਦੇ ਥੈਲੇ। ਐਨਾ ਸ਼ੁਕਰ ਹੈ ਪਿੱਛੇ ਆ ਰਹੇ ਸਾਨੇ ਦੇਖ ਲਿਆ, ਤਾਂ ਕਰਕੇ ਹੁਣ ਰਸਤੇ 'ਚ ਰਸਤੇ 'ਚ ਗਿਰੇ ਆ ਤਾਂ ਬਾਈ ਦੇ ਰਸਤੇ 'ਚ ਚੁਕਾ ਦਈਏ। ਇਕੱਲਾ ਬੰਦਾ ਵਿਚਾਰਾ, ਇਕੱਲਾ ਬੰਦਾ ਚੱਕੂਗਾ ਕਿਵੇਂ? ਤਾਂ ਹੁਣ ਵਿਚਾਰੇ ਮੁੰਡੇ ਜਾ ਰਹੇ ਨੇ ਸਾਰੇ ਨਾਲ, ਤਾਂ ਚਲੋ ਨਾਲ ਰੱਖ ਕੇ ਚੁਕਾਉਂਦੇ ਆ ਵਿਚਾਰੇ ਦੇ, ਵਿਚਾਰੇ ਰਖਾਉਂਦੇ ਆ ਉਹਦੇ ਟਰਾਲੀ ਦੇ ਵਿਚਾਰੇ ਦੇ, ਨਹੀਂ ਨੁਕਸਾਨ ਹੋਣਾ ਦੀ ਬਾਈ ਦਾ।
ਉਹ ਮੇਰਾ ਫੋਨ ਕਿੱਥੇ ਥੋੜਾ ਬਾਹਰ ਤਾਂ ਨਹੀਂ ਗਿਰ ਗਿਆ?
ਟਵਾਣਾ ਨਹੀਂ, ਬਹੁਤ ਹੀ ਹੋਣਾ ਹੀ ਗੱਡੀ, ਮੇਰਾ ਵੀ ਗੱਡੀ 'ਚ ਪਿਆ।
ਇਹਦਾ ਪਾਰਟੀ ਗਿਆ ਥੈਲਾ ਬਾਈ, ਇਹ ਥੈਲੇ ਫਟ ਗਿਆ,
ਆਹ ਪਾੜ ਗਿਆ ਥੈਲਾ, ਉਹ ਤਾਂ ਬਚ ਗਿਆ।
ਮੈਂ ਕਿਹਾ ਤੇ ਸਾਰੇ ਸਿੱਟ ਲੈਣੇ ਸੀ ਇਹਨੇ ਉੱਥੇ ਤੱਕ।
ਇਹਦੀ ਉਹ ਹੋਣੀ ਜ਼ਿਆਦਾ ਸਟੋਰ ਸਟੂਰ ਹੋਣਾ ਇਹਦਾ ਬਾਈ ਦਾ।
ਚੱਕ ਕੇ ਲਿਆ ਰਿਹਾ ਬਾਈ,
ਪਤੰਦਰ ਵੀ ਤੂੰ ਕਿਵੇਂ ਸਾਲੇ ਸਾਈਡ ਜੀ ਤੇ ਲੱਦੇ ਹੋਏ ਨੇ, ਨਾ ਉੱਧਰ ਨਾ ਉੱਧਰ।
ਜ਼ਿਆਦਾ ਵਿੱਚ ਕੋਈ ਹੋਣਾ ਚਾਹੀਦਾ ਸਮਾਨ।
ਟਰਾਲੀ ਵੀ ਦੂਈ ਓ ਲਈ ਫਿਰਦਾ ਇਹ, ਉਹ ਪਰਾਲੀ ਵਾਲੀ।
ਚਲੋ ਜੀ, ਬਾਈ ਕਹਿੰਦਾ ਬੰਦਾ ਆ ਰਿਹਾ ਮੇਰਾ, ਕਹਿੰਦਾ ਫਿਰ ਰੱਖ ਲੈਂਦੇ ਹਾਂ ਬਾਈ, ਤੁਸੀਂ ਜਾਓ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਦੱਸਿਆ।